ਹਾਂਜੀ ਦੋਸਤੋ, ਗੁੱਡ ਈਵਨਿੰਗ ਜੀ। ਆਪਾਂ ਆਏ ਆ ਆਪਣੇ ਸ਼ਹਿਰ ਮਲੇਰਕੋਟਲਾ ਦੇ ਅੰਦਰ ਹੀ। ਅੱਜ 31 ਆਪਣੇ ਦਸੰਬਰ ਹੈਗੀ ਆ। ਅੱਜ ਸਾਲ ਦਾ ਆਖਰੀ ਦਿਨ ਹੈਗਾ ਜੀ ਤੇ ਆਪਾਂ ਸ਼ਹਿਰ ਦੇ ਮਲੇਰਕੋਟਲਾ ਦੇ ਅੰਦਰ ਹੀ ਆਏ ਹੋਏ ਆ, ਕਿਉਂਕਿ ਸ਼ਹਿਰ ਦੇ ਅੰਦਰ ਕਾਫੀ ਸਾਰਾ ਅੱਜ ਨਵੇਂ ਸਾਲ ਦਾ ਜੋ ਪ੍ਰੋਗਰਾਮ ਆ ਮਨਾਇਆ ਜਾ ਰਿਹਾ। ਖਾਸ ਕਰਕੇ ਆਪਣੇ ਜੀਰੂ ਰਹਿਮਾਨੀ ਚਿਕਨ ਰਿਮਾਂਡ, ਜੋ ਚਿਕਨ ਪੁਆਇੰਟ ਆ ਜੀਰੂ ਰਹਿਮਾਨੀ, ਉੱਥੇ ਇਹ ਪ੍ਰੋਗਰਾਮ ਮਨਾਇਆ ਜਾ ਰਿਹਾ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ, ਕਰਦੇ ਆ ਆਪਾਂ ਇਸ ਬਲੌਗ ਰਾਹੀਂ ਐਕਸਪਲੋਰ। ਆਪਾਂ ਆ ਗਏ ਆ ਜੀ ਜੀਰੂ ਰਹਿਮਾਨੀ ਦੇ। ਦੋਸਤੋ, ਸਾਬੂ ਟੀ ਸਟਾਲ ਜੋ ਮਸ਼ਹੂਰ ਹੈਗਾ, ਇਹਨਾਂ ਨੇ ਆਪਣੇ ਅੱਜ ਚਾਹ ਦੀ ਜੋ ਸਟਾਲ ਆ ਲਗਾਈ ਆ ਜੀਰੂ ਰਹਿਮਾਨੀ ਵੱਲੋਂ, ਤੇ ਕੋਈ ਵੀ ਇੱਥੇ ਆ ਕੇ ਜੋ ਆਪਣੇ ਚਾਹ ਤੇ ਕੌਫੀ ਲੈ ਸਕਦਾ ਜੀ। ਇਹ ਨਵੇਂ ਸਾਲ ਦੇ ਮੁਬਾਰਕਾਂ ਦੇ ਖੁਸ਼ੀ ਦੇ ਵਿੱਚ ਇਹ ਜੋ ਚਾਹ ਦਾ ਸਟਾਲ ਲੰਗਰ ਲਗਾਇਆ ਹੋਇਆ ਜੀਰੂ ਰਹਿਮਾਨੀ ਨੇ। ਦੇਖ ਸਕਦੇ ਹੋ ਰੌਣਕਾਂ ਮੇਲਾ। ਇਹ ਦੇਖ ਸਕਦੇ ਹੋ ਤੁਸੀਂ ਚਿਕਨ, ਤੰਦੂਰੀ ਚਿਕਨ। ਇਹ ਮਸ਼ਹੂਰ ਹੈ ਜੀ ਮਲੇਰਕੋਟਲਾ ਦੀ ਰੋਟੀ, ਤੰਦੂਰੀ ਰੋਟੀ ਜੋ।
हाँ भाई, ये हमारे तंदूर है, ये भी देसी रोटी।
ਇਹ ਮਸ਼ਹੂਰ ਮਲੇਰਕੋਟਲਾ ਦੀ ਰੋਟੀ ਹੈ ਜੀ। ਇਹ ਸਾਰੇ ਜੋ ਲੇਬਰ ਹੈਗੀ ਹੈ ਜੀ, ਇਹ ਤੰਦੂਰ ਵਾਲੀ। Chicken tikka, chicken dry, okay okay. ਇਹ ਹੈ ਜੀ ਆਪਣੇ ਜੀਰੂ ਰਹਿਮਾਨੀ ਦਾ ਚਿਕਨ ਟਿੱਕਾ ਤੇ ਚਿਕਨ ਡਰਾਈ। ਦੇਖ ਸਕਦੇ ਹੋ ਜੀ ਸਾਰਾ ਰਾਤ ਦਾ ਪ੍ਰੋਗਰਾਮ 31 ਦਸੰਬਰ 2025 ਤੇ ਆਪਣੇ 1 ਜਨਵਰੀ 2026 ਬਸ ਸਟਾਰਟ ਹੀ ਹੈ ਥੋੜੀ ਦੇਰ ਨੂੰ। ਤੇ ਇਹਨਾਂ ਨੇ ਸਕਰੀਨ ਲਗਾ ਰੱਖੀ ਹੈ ਜੀ। ਜਸ਼ਨ ਚੱਲ ਰਿਹਾ ਜੀ ਪੂਰਾ। ਤੇ ਇਹ ਹੈਗੀ ਆ ਜੀ ਇਹਨਾਂ ਦੀ ਆਪਣੇ ਗੱਚਕ ਤੇ ਰੇਵੜੀਆਂ ਦੀ ਕਾਫੀ ਮਸ਼ਹੂਰ ਹੈ ਇਹ ਵੀ, ਇਹਨਾਂ ਦਾ ਬ੍ਰਾਂਡ ਹੈ ਜੀ ਇਹ ਜੀਰੂ ਰਹਿਮਾਨੀ ਦਾ। ਦੇਖ ਸਕਦੇ ਹੋ ਤੁਸੀਂ।
ਇਹ ਹੈਗੇ ਜੀ ਇਹਨਾਂ ਦੀ ਮਸ਼ਹੂਰ ਫਿਰਨੀ, ਮਿੱਠੀ ਜੀ।
ਉਹ ਚੀਜ਼ ਨਹੀਂ।
ਇਹ ਰੇਵੜੀਆਂ ਜੀ ਕਾਫੀ ਮਸ਼ਹੂਰ ਆ ਸ਼ਹਿਰ ਦੇ ਵਿੱਚ ਇਹ।
ਇਹ ਤਾਂ ਆ ਗਈ, ਇਹ ਤਾਂ ਅੱਧਾ ਕਿਲੋ ਦੇ ਦੇ।
ਇਹ ਹੈ ਜੀ ਕਾਲੀ ਮਿਰਚ ਵਾਲਾ ਚਿਕਨ, ਦੇਖ ਸਕਦੇ ਹੋ ਜੀਰੂ ਰਹਿਮਾਨੀ ਦਾ।
ਇਹ ਫਿਸ਼ ਫਰਾਈ ਹੈ।
ਕਿਹੜਾ ਜੀ?
ਫਿਸ਼ ਫਰਾਈ ਹੈ।
Fish fry.
ਹਾਂਜੀ।
ਇਹ ਹੈ ਜੀ ਫਿਸ਼ ਫਰਾਈ। ਇਹ ਹੈ ਜੀ ਆਪਣੇ ਸ਼ੈਫ।
ਇੱਧਰ ਦੇਖੋ ਡਿਸ਼ਸ।
ਇਹ ਅਲੱਗ-ਅਲੱਗ ਜੀ ਡਿਸ਼ਜ਼ ਨੇ। ਇਹ ਬੋਲਿਓ ਜਰਾ ਕੀ ਕੀ ਹੈਗਾ।
ਇਹ ਚਿਕਨ ਟਿੱਕਾ ਡਰਾਈ ਜੀ।
ਓਕੇ।
ਇਹ ਚਿਕਨ ਸੀਖ ਕਬਾਬ, ਇਹ ਚਿਕਨ ਕੋਰਮਾ, ਉਹ ਵਾਲਾ ਚਿਕਨ ਬਿਰਿਆਨੀ ਹੈ, ਇਹ ਫਿਸ਼ ਫਰਾਈ ਹੈ ਜੀ।
ਇਹ ਦੇਖ ਸਕਦੇ ਹੋ ਜੀ। ਇੱਥੋਂ ਪੈਕਿੰਗ ਹੁੰਦੀ ਹੈ ਜੀ ਚਿਕਨ ਦੀ, ਅਲੱਗ-ਅਲੱਗ ਚਿਕਨ ਦੀ ਜੋ ਵੀ ਹੈ, ਤੇ ਮਟਨ ਦੀ ਵੀ ਪੈਕਿੰਗ ਇੱਥੋਂ ਹੁੰਦੀ ਹੈ ਤੇ ਮਟਨ ਇੱਥੋਂ ਬਣ ਕੇ ਤਿਆਰ ਹੋ ਕੇ ਵੀ ਜਾਂਦਾ ਜੀ। ਇਹ ਤਿਆਰ ਹੁੰਦਾ ਜੀ ਇੱਥੇ ਆਪਣੇ ਡਰਾਈ ਚਿਕਨ ਤੇ ਚਿਕਨ ਟਿੱਕਾ। ਇਹ ਨੇ ਜੀ ਜੀਰੂ ਸਾਹਿਬ। ਇਹ ਨੇ ਜੀ ਆਪਣੇ ਯਾਰ ਮਿੱਤਰ।
ਮੈਂ ਮੁਹੰਮਦ ਹਨੀਫ, ਫਿਲਮ ਜਰਨਲਿਸਟ, ਸਿੰਧ PV 28 blogs Malerkotla ਤੋਂ। ਮੇਰੇ ਵੱਲੋਂ ਸਮੂਹ ਪੰਜਾਬ ਔਰ ਦੇਸ਼ ਵਾਸੀਆਂ ਨੂੰ ਔਰ ਪੂਰੇ ਵਿਸ਼ਵ ਦੇ ਅੰਦਰ ਵਾਸੀ ਹਰ ਇੱਕ ਨਾਗਰਿਕ ਨੂੰ ਮੇਰੇ ਵੱਲੋਂ ਸਮੂਹ ਲੱਖ ਲੱਖ ਨਵੇਂ ਸਾਲ ਦੀਆਂ ਮੁਬਾਰਕਾਂ। ਮੈਂ ਕਾਮਨਾ ਕਰਦਾ ਹਾਂ ਕਿ ਨਵਾਂ ਸਾਲ ਸਾਡੇ ਸਭ ਲਈ ਅਮਨ, ਸ਼ਾਂਤੀ ਤੇ ਖੁਸ਼ੀ ਦਾ ਪੈਗਾਮ ਲੈ ਕੇ ਆਵੇ। ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਨਵਾਜ਼ਿਸ਼।
ਇਹ ਹੈ ਜੀ ਇਹਨਾਂ ਦਾ ਕਾਊਂਟਰ। ਇੱਥੋਂ ਤੁਸੀਂ ਪਹਿਲਾਂ ਪਰਚੀ ਤੁਹਾਨੂੰ ਲੈਣੀ ਪਊਗੀ। ਜੋ ਵੀ ਤੁਸੀਂ ਆਈਟਮ ਲੈਣੀ ਆ, ਆਈਟਮ ਵਾਸਤੇ ਤੁਸੀਂ ਇੱਥੋਂ ਪਹਿਲਾਂ ਪਰਚੀ ਕਟਾਓਗੇ ਤੇ ਫਿਰ ਹੀ ਤੁਹਾਨੂੰ ਅੱਗੇ ਪਰਚੀ ਦਿਓਗੇ ਤਾਂ ਤੁਹਾਨੂੰ ਆਈਟਮ ਮਿਲੂਗੀ। ਇਹ ਦੇਖ ਸਕਦੇ ਹੋ ਜੀ, ਅੰਦਰ ਜੋ ਕਸਟਮਰ ਨੇ, ਟੇਬਲ ਲੱਗੀ ਹੋਈ ਆ, ਸਜੀ ਹੋਈ ਆ ਜੀ। ਆਪਾਂ ਤੁਹਾਨੂੰ ਉੱਪਰ ਵੀ ਹੁਣ ਲੈ ਕੇ ਚੱਲਦੇ ਹਾਂ ਜੀ। ਇਹ ਹੈ ਜੀ ਫੈਮਿਲੀ ਹਾਲ। ਇਹ ਹੈ ਜੀ ਫੈਮਿਲੀ ਹਾਲ। ਤੁਸੀਂ ਆਪਣੀ ਫੈਮਿਲੀ ਨੂੰ ਸੈਪਰੇਟ ਲਿਆ ਸਕਦੇ ਹੋ ਇੱਥੇ।
ਵਲੌਗ ਚੱਲਦਾ।
ਕੀ ਨਾਮ ਬੇਟਾ ਤੇਰਾ?
My name is Mahir Ahmed.
Mihir Ahmed.
ਜੀ।
ਤੇ ਤੁਸੀਂ ਇੱਥੇ ਕੀ ਕਰਦੇ ਹੋ?
ਅਸੀਂ ਉਰੇ ਵਿਜ਼ਿਟ ਕਰਨ ਆਏ ਹਾਂ।
ਵਿਜ਼ਿਟ ਕਰਨਾ, ਕਿੱਥੋਂ?
ਮਲੇਰਕੋਟਲਾ ਲੋਕਲ।
ਮਲੇਰਕੋਟਲਾ ਲੋਕਲ। ਅੱਛਾ, ਮੈਂ ਤਾਂ ਕਿਹਾ ਤੁਸੀਂ ਇੱਥੇ ਤੁਸੀਂ ਕਸਟਮਰ ਹੋ।
ਜੀ।
ਅੱਛਾ। ਰਾਤ ਦਾ ਪ੍ਰੋਗਰਾਮ ਆ ਜੀ, ਦੇਖ ਸਕਦੇ ਹੋ ਕਾਫੀ ਦੂਰ ਦੂਰ ਤੋਂ ਲੋਕ ਇੱਥੇ ਆਉਂਦੇ ਨੇ ਚਿਕਨ ਵਗੈਰਾ ਜੋ ਵੀ ਮਟਨ ਖਾਣ ਵਾਸਤੇ। ਦੇਖ ਸਕਦੇ ਹੋ ਗੱਡੀਆਂ, ਇਹ ਦੂਰ ਤੋਂ ਕਾਫੀ ਲੋਕ ਦੂਰੋਂ ਦੂਰੋਂ ਆਏ ਹੋਏ ਨੇ। ਕਿੱਥੋਂ ਆਏ ਜੀ ਤੁਸੀਂ? ਹੈਂ ਜੀ?
ਭਾਈ ਪਿੰਡੋਂ।
ਕਿਹੜੇ ਪਿੰਡ ਤੋਂ? ਦੋਸਤੋ, ਆਪਾਂ ਆ ਗਏ ਆ ਜੀ ਵਾਪਸ ਤੇ ਚੱਲਦੇ ਹਾਂ ਆਪਾਂ ਹੁਣ ਬਾਜ਼ਾਰ ਦੂਜੀ ਸਾਈਡ ਤੇ। ਦੇਖਦੇ ਹਾਂ ਜੇ ਕਿਤੇ ਹੋਰ ਵੀ ਕੋਈ ਪ੍ਰੋਗਰਾਮ ਰੰਗਾ ਰੰਗ ਚੱਲਦਾ ਹੋਇਆ ਤਾਂ ਉਹ ਵੀ ਤੁਹਾਨੂੰ ਆਪਾਂ ਵਲੋਗ ਰਾਹੀਂ ਦਿਖਾਉਂਦੇ ਹਾਂ। ਇਹ ਆ ਜੀ ਰਾਤ ਦਾ ਵਿਊ ਮਲੇਰਕੋਟਲਾ। ਇੱਥੇ ਦੋਸਤੋ ਆਹ ਬਾਜ਼ਾਰ ਦੇ ਵਿੱਚ ਸ਼ੂਟਿੰਗਾਂ ਹੁੰਦੀਆਂ ਰਹਿੰਦੀਆਂ। ਪਿੱਛੇ ਦਿਲਜੀਤ ਦੋਸਾਂਝ ਇੱਥੇ ਸ਼ੂਟਿੰਗ ਕਰਕੇ ਗਿਆ ਇਸ ਬਾਜ਼ਾਰ ਦੇ ਵਿੱਚ।
ਪਰ ਇਹ ਮੈਨੇ ਕਿਹੜੇ ਟਾਈਮ ਆਇਆ ਸੀਗਾ ਇਹ ਨਹੀਂ ਪਤਾ।
ਆਪਾਂ ਹੁਣ ਚੱਲ ਰਹੇ ਹਾਂ ਜੀ, ਇਹ ਹੈ ਜੀ ਤਲਾਅ ਬਾਜ਼ਾਰ, ਹਨੂ ਮੰਦਰ ਰੋਡ ਜਿਹੜਾ ਕਹਿ ਸਕਦੇ ਤੁਸੀਂ। ਇਹ ਸ਼ਾਮਾ ਅਤਰ ਜੀ, ਇਹ ਵੀ ਮਸ਼ਹੂਰ ਹੈ ਜੀ। ਇਹ ਹੈ ਜੀ ਦੋਸਤੋ ਸਰਹੰਦੀ ਗੇਟ, ਦੇਖ ਸਕਦੇ ਹੋ। ਇਹ ਹੈ ਜੀ ਸਰਹੰਦੀ ਗੇਟ, ਮਲੇਰਕੋਟਲਾ ਦਾ ਸਰਹੰਦੀ ਗੇਟ। ਇੱਥੋਂ ਸਰਹੰਦ ਨੂੰ ਰਸਤਾ ਜਾਂਦਾ ਜੀ। ਇਹ ਵੀ ਦੇਖੋ ਚਿਕਨ ਦਾ ਇੱਥੇ ਕਾਫੀ ਵਧੀਆ ਇੱਥੇ ਮਿਲਦਾ ਜੀ ਚਿਕਨ ਵੀ ਇੱਥੇ ਵੀ। ਇਹ ਵੀ ਚਿਕਨ ਬਾਜ਼ਾਰ ਹੀ ਆ। ਦੋਨਾਂ ਸਾਈਡਾਂ ਤੇ ਦੇਖ ਸਕਦੇ ਹੋ ਅਲੱਗ-ਅਲੱਗ ਤਰ੍ਹਾਂ ਦਾ ਇੱਥੇ ਚਿਕਨ ਤੇ ਅਲੱਗ-ਅਲੱਗ ਤਰ੍ਹਾਂ ਦੀਆਂ ਦੁਕਾਨਾਂ ਨੇ ਜੀ।
ਉਹਦੇ ਵਿੱਚ ਹੋਣੀ ਹੈ।
ਇਹ ਹੈ ਜੀ ਮਲੇਰਕੋਟਲਾ ਕਲੱਬ, ਮਲੇਰਕੋਟਲਾ। ਇਹ ਹੈ ਜੀ ਸਿਕਿਉਰਿਟੀ।
ਤੇ ਹੈ ਜੀ ਕਲੱਬ ਚੌਂਕ, ਰਾਤ ਦਾ ਨਜ਼ਾਰਾ ਦੇਖ ਸਕਦੇ। ਹਾਂਜੀ ਦੋਸਤੋ, ਆਪਾਂ ਸਾਰਾ ਬਾਜ਼ਾਰ ਘੁੰਮ ਕੇ ਤੇ ਆਪਾਂ ਘੁੰਮ ਘੁਮਾ ਕੇ ਹੁਣ ਆ ਗਏ ਹਾਂ ਜੀ ਆਪਣੇ ਕਲੀਨਿਕ ਦੇ ਉੱਪਰ। ਤੇ ਥੋੜੀ ਦੇਰ ਨੂੰ ਦੋਸਤੋ ਜਿਹੜਾ ਆਪਣੇ 31 ਦਸੰਬਰ ਆ, ਉਹ ਖਤਮ ਹੋ ਰਿਹਾ। ਪੁਰਾਣਾ ਜੋ ਸਾਲ ਹੈ ਚੱਲਦਾ, ਇਹ ਖਤਮ ਹੋ ਰਿਹਾ ਤੇ ਨਵਾਂ ਸਾਲ ਸ਼ੁਰੂ ਹੋ ਰਿਹਾ ਥੋੜੀ ਦੇਰ ਤੋਂ। ਚੱਲਦੇ ਹਾਂ ਜੀ ਆਪਾਂ। ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਆ ਸਕੇ। ਚੱਲਦੇ ਹਾਂ ਜੀ ਆਪਾਂ। ਗੁੱਡ ਬਾਏ, ਸਤਿ ਸ਼੍ਰੀ ਅਕਾਲ।